ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੋਸਤੋ ਆਪਾਂ ਤੁਹਾਨੂੰ ਅਠਾਰਾਂ ਪਚਾਸੀ ਬਾਸਮਤੀ ਬਾਰੇ ਜਾਣਕਾਰੀ ਦੇਵਾਂਗੇ, ਜੋ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਆਪਣੀ ਵੈਰਾਈਟੀ ਹੈਗੀ ਹੈ ਅਠਾਰਾਂ ਪਚਾਸੀ। ਇਹ ਕਿਸਾਨ ਵੀਰੋ ਆਪਾਂ ਪਿਛਲੇ ਸਾਲ ਪਹਿਲੇ ਸਾਲ ਲਾਈ ਸੀ। ਬਾਸਮਤੀ ਦਾ ਤਾਂ ਆਪਾਂ ਹਰ ਸਾਲ ਹੀ ਲਾਉਣੇ ਆ, ਤਕਰੀਬਨ ਚਾਰ ਤੋਂ ਪੰਜ ਕਿੱਲੇ। ਤੇ ਚਲੋ ਰੇਟ ਤਾਂ ਘਟਦਾ ਵੱਧਦਾ ਰਹਿੰਦਾ, ਕਿਸੇ ਸਾਲ ਵੱਧਦਾ, ਕਿਸੇ ਸਾਲ ਘੱਟ। ਤੇ ਚਾਰ ਤੋਂ ਪੰਜ ਕਿੱਲੇ ਆਪਾਂ ਹਰ ਸਾਲ ਹੀ ਲਾਉਣੇ ਆ, ਪਿਛਲੇ ਪੰਦਰਾਂ ਵੀਹ ਸਾਲ ਤੋਂ ਲਗਾਤਾਰ ਹੀ ਆਪਾਂ ਲਾਉਣੇ ਆ। ਤੇ ਪਹਿਲਾਂ ਵੀ ਜਿਸ ਤਰ੍ਹਾਂ ਗਿਆਰਾਂ ਇੱਕੀ ਜ਼ਿਆਦਾ ਮਸ਼ਹੂਰ ਹੁੰਦੀ ਸੀ, ਗਿਆਰਾਂ ਇੱਕੀ ਵੀ ਲਾਉਂਦੇ ਰਹੇ ਹਾਂ, ਅਠਾਰਾਂ ਸਤਾਰਾਂ ਵੀ ਲਾਉਂਦੇ ਰਹੇ ਹਾਂ। ਜਿਵੇਂ ਕਿ ਇਹ ਜਿਹੜੀ ਬਾਸਮਤੀ ਆ ਕਿਸਾਨ ਵੀਰੋ, ਇਹ ਮਿੱਠੀ ਬਹੁਤ ਆ। ਇਹਦੇ ਕਾਰਨ ਇਹਨੂੰ ਜਿਹੜੀ ਕੀੜੀ ਦੀ ਸ਼ਿਕਾਇਤ ਬਹੁਤ ਜ਼ਿਆਦਾ ਆਉਂਦੀ ਹੈ। ਜਿਸ ਤਰ੍ਹਾਂ ਦੂਜੀਆਂ ਬਾਸਮਤੀਆਂ ਦੇ ਮੁਕਾਬਲੇ ਜਿਵੇਂ ਸਤਾਰਾਂ ਅਠਾਰਾਂ ਹੋ ਗਈ, ਗਿਆਰਾਂ ਇੱਕੀ ਹੋ ਗਈ, ਸੋਲਾਂ ਬਾਨਵੇਂ ਹੋ ਗਈ, ਪੰਦਰਾਂ ਸੌ ਨੌ, ਉਹਨਾਂ ਦੇ ਵਿੱਚ ਕੀੜੀ ਦਾ ਹਮਲਾ ਇੰਨਾ ਨਹੀਂ ਆਉਂਦਾ ਜਿੰਨਾ ਇਹ ਅਠਾਰਾਂ ਪਚਾਸੀ 'ਚ ਆਉਂਦਾ। ਕਿਉਂਕਿ ਪਿਛਲੇ ਸੱਤ ਅੱਠ ਸਾਲ ਤੋਂ ਕਿਸਾਨ ਵੀਰੋ ਮੈਂ ਜਿਹੜੀ ਪਦਾਨ ਆ ਉਹ ਪਾਉਣੀ ਛੱਡਤੀ ਸੀ ਖੇਤ ਦੇ ਵਿੱਚ, ਨਾ ਤਾਂ ਝੋਨੇ ਨੂੰ ਪਾਉਂਦੇ ਆ ਅਤੇ ਨਾ ਹੀ ਆਪਾਂ ਬਾਸਮਤੀ ਨੂੰ ਪਾਉਂਦੇ ਸੀ। ਕਿਉਂਕਿ ਸਤਾਰਾਂ ਅਠਾਰਾਂ ਜਾਂ ਗਿਆਰਾਂ ਇੱਕੀ ਉਹਨਾਂ ਨੂੰ ਇੱਕ ਦੋ ਸਪਰੇਆਂ ਕਰ ਦਈਦੀਆਂ ਸੀ ਚੰਗੀਆਂ ਅਤੇ ਗੋਭ ਦੀ ਕੀੜੀ ਦਾ ਕੰਟਰੋਲ ਰਹਿੰਦਾ ਸੀ। ਪਰ ਇਹ ਬਾਸਮਤੀ ਮਿੱਠੀ ਹੋਣ ਦੇ ਕਾਰਨ ਇਹਨੂੰ ਕੀੜੀ ਆਉਂਦੀ ਸੀ ਬਹੁਤ ਜ਼ਿਆਦਾ। ਅਤੇ ਪਿਛਲੇ ਸਾਲ ਮੈਂ ਇਹਨੂੰ ਪਦਾਨ ਨਹੀਂ ਪਾਈ, ਦੋ ਸਪਰੇਆਂ ਕਿਸਾਨ ਵੀਰੋ ਕਰਤੀਆਂ ਸੀ, ਪਰ ਉਹਦੇ ਨਾਲ ਮੇਰਾ ਨੁਕਸਾਨ ਬਹੁਤ ਹੋ ਗਿਆ, ਕਿਉਂਕਿ ਪੱਚੀ ਤੋਂ ਤੀਹ ਪਰਸੈਂਟ ਘੱਟ ਤੋਂ ਘੱਟ ਇਹਨੂੰ ਜਿਹੜੀਆਂ ਸੁੱਕੀ ਮੰਜਰ ਕੱਢ ਗਈ ਸੀ ਬਹੁਤ ਜ਼ਿਆਦਾ। ਖੇਤ ਆਉਣਾ ਅਤੇ ਚਿੱਟਾ ਹੀ ਚਿੱਟਾ ਖੇਤ ਦਿਖਦਾ ਸੀ ਅਤੇ ਮਨ ਨਹੀਂ ਕਰਦਾ ਖੇਤ ਆਉਣ ਨੂੰ। ਪਰ ਚਲੋ ਫਿਰ ਵੀ ਜਦੋਂ ਇਹ ਵੱਢੀ ਕਿਸਾਨ ਵੀਰੋ, ਇਹਨੇ ਝਾੜ ਆ ਜਿਹੜਾ ਬਵੰਜਾ ਮਣ ਦਾ ਝਾੜ ਜਿਹੜਾ ਕਿੱਲੇ ਦੇ ਹਿਸਾਬ ਨਾਲ ਦੇ ਦਿੱਤਾ, ਬਹੁਤ ਵਧੀਆ ਝਾੜ ਰਹਿ ਗਿਆ। ਜਿਸ ਤਰ੍ਹਾਂ ਪਿਛਲੇ ਸਾਲ ਝਾੜ ਘੱਟ ਸੀਗੇ ਵੀ ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਚਾਲੀ, ਪੈਂਤੀ ਚਾਲੀ, ਹੱਦ ਤੋਂ ਹੱਦ ਪੰਤਾਲੀ ਮਣ ਤੱਕ ਰਹਿ ਗਈਆਂ ਸੀਗੀਆਂ, ਪਰ ਇਹਨੇ ਫਿਰ ਵੀ ਝਾੜ ਜਿਹੜਾ ਬਵੰਜਾ ਮਣ ਦਾ ਦੇ ਦਿੱਤਾ। ਇੱਕ ਇੱਥੇ ਆਪਣੇ ਕਿਸਾਨ ਵੀਰ ਆ, ਉਹਨੇ ਮੱਕੀ ਵੱਢ ਕੇ ਲਾਈ ਸੀ ਥੋੜ੍ਹੀ ਜਿਹੀ ਲੇਟ, ਅਤੇ ਉਹ ਉਹਦੇ ਕੀੜੀ ਤੋਂ ਬਚਾ ਰਿਹਾ, ਚਿ ਚਿੱਟੀ ਮੁੰਜਰ ਨਹੀਂ ਕੱਢੀ। ਉਹਦੀ ਜਿਹੜੀ ਬਾਸਮਤੀ ਉਹ ਚੌਂਹਠ ਤੋਂ ਪੈਂਹਠ ਮਣ ਝੜ ਗਈ। ਕਹਿਣ ਦਾ ਮਤਲਬ ਵੀ ਇਹਦਾ ਜਿਹੜਾ ਝਾੜ ਆ ਉਹ ਪੈਂਹਠ ਮਣ ਤੱਕ ਝਾੜ ਇਹਦਾ ਅਠਾਰਾਂ ਪਚਾਸੀ ਦਾ ਹੈਗਾ, ਜੇ ਚਿੱਟੀ ਮੁੰਜਰ ਤੋਂ ਬਚੇ। ਉਹਦੇ ਕਾਰਨ ਕਿਸਾਨ ਵੀਰੋ ਫਿਰ ਪਿਛਲੇ ਸਾਲ ਨੁਕਸਾਨ ਹੋ ਗਿਆ ਵੀ ਆਪਾਂ ਪਦਾਨ ਛੱਡੀ ਕਰਕੇ ਨਹੀਂ ਪਾਉਂਦੇ, ਪਰ ਐਤਕੀ ਮਜਬੂਰੀ ਹੁਣ ਪਾਉਣੀ ਪਈ ਕਿਉਂਕਿ ਇਹਨੂੰ ਕੀੜੀ ਬਹੁਤ ਪੈਂਦੀ ਆ। ਤੀਹ ਤੋਂ ਪੈਂਤੀ ਦਿਨ ਦੀ ਸੀ ਕਿਸਾਨ ਵੀਰੋ ਜਿੱਦਣ ਇਹਨੂੰ ਕੀੜੀ ਦਾ ਹਮਲਾ ਹੋ ਗਿਆ ਸੀ, ਉਦੋਂ ਫਿਰ ਆਪਾਂ ਇਹਨੂੰ ਫਟੇਰਾ ਪਾਤੀ ਸੀ। ਤਕਰੀਬਨ ਇਹ ਅੱਜ ਲੱਗੀ ਨੂੰ ਹੋ ਗਏ ਆ, ਬਾਰਾਂ ਜੁਲਾਈ ਨੂੰ ਆਪਾਂ ਲਾਈ ਆ ਅਤੇ ਬਾਰਾਂ ਅਗਸਤ ਹੀ ਹੋ ਗਿਆ।
ਬਾਰਾਂ ਸਤੰਬਰ, ਹਾਂਜੀ ਸੌਰੀ, ਬਾਰਾਂ ਜੁਲਾਈ ਨੂੰ ਲੱਗੀ ਸੀ, ਬਾਰਾਂ ਸਤੰਬਰ ਹੋ ਗਿਆ, ਤਕਰੀਬਨ ਸੱਠ ਦਿਨ ਦੀ ਹੋ ਗਈ ਅੱਜ। ਹੁਣ ਇਹਨੂੰ ਕੀੜੀ ਦਾ ਹਮਲਾ ਫੇਰ ਹੋ ਗਿਆ। ਇਸ ਕਰਕੇ ਕਿਸਾਨ ਵੀਰ ਹੁਣ ਆਪਾਂ ਇਹਦੇ ਵਿੱਚ ਜਿਹੜੀ ਪਦਾਨ ਸਾਢੇ ਸੱਤ ਕਿਲੋ ਦੀ ਡੋਜ਼ ਦੇ ਰਹੇ ਇਹਨੂੰ। ਇਹ ਮਜਬੂਰੀ ਹੈ, ਇਹਨੂੰ ਪਦਾਨ ਪਾਉਣੀ ਪੈਣੀ ਹੈ, ਕਿਉਂਕਿ ਇੱਕ ਤਾਂ ਗੋਹ ਵਾਲੀ ਕੀੜੀ ਹੁੰਦੀ ਕਿਸਾਨ ਵੀਰੋ, ਮਤਲਬ ਕਿ ਜਿੱਥੇ ਨਾ ਆਪਣੇ ਥੱਲੇ ਗੰਢ ਬਣਦੀ ਹੈ ਅਤੇ ਗੰਢ ਦੇ ਉੱਤੇ ਜਿੱਥੇ ਮੁੰਜਰ ਨਿਕਲਦੀ ਹੈ, ਇੱਕ ਤਾਂ ਉਦੋਂ ਤਾਂ ਪੈਂਦੀ ਹੈ ਗੋਹ ਵਾਲੀ ਕੀੜੀ, ਇੱਕ ਕਿਸਾਨ ਵੀਰੋ ਗੰਢ ਤੋਂ ਥੱਲੇ ਕੀੜਾ ਪੈਂਦਾ, ਉਹ ਨਹੀਂ ਮਰਦਾ ਇਹਦਾ ਸਪਰੇਅ ਨਾਲ, ਉਹ ਇਹ ਪਦਾਨ ਹੀ ਮਾਰਦੀ ਆ। ਇਸ ਕਰਕੇ ਕਿਸਾਨ ਵੀਰੋ ਪਦਾਨ ਪਾਉਣੀ ਪਈ ਆ, ਨਹੀਂ ਤਾਂ ਆਪਾਂ ਪਿਛਲੇ ਸੱਤ ਅੱਠ ਸਾਲ ਤੋਂ ਪਦਾਨ ਬੰਦ ਕਰਤੀ ਸੀ। ਝੋਨੇ ਨੂੰ ਤਾਂ ਆਪਾਂ ਨਹੀਂ ਪਾਉਂਦੇ। ਚਲੋ ਇਹ ਪਤਾ ਬਾਸਮਤੀ ਨੂੰ ਇਹਦੀ ਮਜਬੂਰੀ ਬਣ ਗਈ ਵੀ ਇਹ ਮਿੱਠੀ ਹੋਣ ਕਰਕੇ ਕੀੜੀ ਦਾ ਹਮਲਾ ਜ਼ਿਆਦਾ ਹੁੰਦਾ। ਅਤੇ ਝਾੜ ਇਹਦਾ ਬਹੁਤ ਸੋਹਣਾ ਕਿਸਾਨ ਵੀਰੋ, ਤਕਰੀਬਨ ਜਿਵੇਂ ਹੁਣ ਪਿਛਲੇ ਸਾਲ ਝਾੜ ਘੱਟ ਸੀਗੇ, ਫਿਰ ਵੀ ਇਹ ਜਿੱਥੇ ਚਿੱਟੀ ਮੁੰਜਰ ਤੋਂ ਬਚਾ ਰਿਹਾ ਅਤੇ ਸੱਠ ਤੋਂ ਲੈ ਕੇ ਪੈਂਹਠ ਮਣ ਤੱਕ ਝਾੜ ਦੇ ਗਈ। ਆਪਣੇ ਇੰਨੀ ਮੁੰਜਰ ਚਿੱਟੀ ਹੋਣ ਦੇ ਬਾਵਜੂਦ ਵੀ ਬਵੰਜਾ ਮਣ ਦਾ ਝਾੜ ਆਪਾਂ ਨੂੰ ਮਿਲ ਗਿਆ ਸੀ, ਬਹੁਤ ਸੋਹਣਾ ਝਾੜ ਸੀ। ਇਹ ਸੀ ਕਿਸਾਨ ਵੀਰੋ ਆਪਣੇ ਅਠਾਰਾਂ ਪਚਾਸੀ ਦੀ ਜਾਣਕਾਰੀ। ਵੀਡੀਓ ਚੰਗੀ ਲੱਗੇ ਇੱਕ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਕਿਸਾਨ ਵੀਰੋ। ਤੇ ਜਿਹੜੇ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਉਹ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਕਿਸਾਨ ਵੀਰੋ ਪਹੁੰਚਦੀ ਰਹੇ। ਤੇ ਜੇ ਕਿਸੇ ਵੀਰ ਦਾ ਕੋਈ ਕਮੈਂਟ ਹੋਵੇ, ਕੋਈ ਸਵਾਲ ਹੋਵੇ, ਉਹ ਆਪਾਂ ਨੂੰ ਕਮੈਂਟ ਦੇ ਵਿੱਚ ਦੱਸ ਦਿਆ ਕਰੋ, ਆਪਾਂ ਉਹਦਾ ਜਵਾਬ ਦੇਣ ਦਾ ਦੇਣ ਦੀ ਕੋਸ਼ਿਸ਼ ਕਰਾਂਗੇ। ਠੀਕ ਆ ਕਿਸਾਨ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।